ਬਮਿਆਲ ਸੈਕਟਰ ਦੇ ਅਧੀਨ ਆਉਂਦੇ ਕੋਲੀਆ ਚੌਂਕ ਦੇ 24 ਘੰਟੇ ਲੱਗੇ ਨਾਕੇ ਨੂੰ ਤੋੜ ਕੇ ਇੱਕ ਕਾਰ ਫਰਾਰ ਹੋ ਗਈ ਤੇ ਪੁਲਿਸ ਨੇ ਇਸ ਕਾਰ ਨੂੰ ਲੱਭਣ ਵਿੱਚ ਸਫਲਤਾ ਵੀ ਹਾਸਲ ਕੀਤੀ ਹੈ ਤੇ ਕਾਰ ਸਣੇ ਇੱਕ ਆਰੋਪੀ ਵੀ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਹਰੀਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੱਕੀ ਲੋਕਾਂ ਦੇ ਦੇਖੇ ਜਾਣ ਕਾਰਨ ਪੁਲਿਸ ਪੱਬਾਂ ਭਾਰ ਵੀ ਆ ਗਈ ਹੈ ਤੇ ਪੁਲਿਸ ਵੱਲੋਂ ਹੋਰ ਸੁਰੱਖਿਆ ਏਜੰਸੀਆਂ ਦੇ ਨਾਲ ਮਿਲ ਕੇ ਇਸ ਜ਼ਿਲ੍ਹੇ ਦੀ ਸੁਰੱਖਿਆ ਪ੍ਰਬੰਧਾਂ ਵਿੱਚ ਬਹੁਤ ਹੀ ਸਖਤੀ ਵਰਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਕੋਲੀਆਂ ਚੌਕ ਦਾ 24 ਘੰਟੇ ਦਾ ਲੱਗਣ ਵਾਲਾ ਨਾਕਾ, ਜਿਸ ਨੂੰ ਤੋੜ ਕੇ ਇੱਕ ਕਾਰ ਫਰਾਰ ਹੋਣ ਵਿੱਚ ਸਫਲ ਹੋਈ ਸੀ, ਉਸ ਨੂੰ ਪੁਲਿਸ ਨੇ ਇੱਕ ਆਰੋਪੀ ਸਹਿਤ ਫੜ ਲਿਆ ਹੈ। ਤਿੰਨ ਆਰੋਪੀਆਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਪੁੱਛਗਿੱਛ ਦੇ ਦੌਰਾਨ ਹੁਣ ਪਤਾ ਲੱਗੇਗਾ ਕਿ ਆਖਿਰਕਾਰ ਇਹਨਾਂ ਲੋਕਾਂ ਦੇ ਮਨਸੂਬੇ ਕੀ ਸਨ। ਉਹਨਾਂ ਨੇ ਇਹ ਜ਼ਰੂਰ ਸਾਫ਼ ਕੀਤਾ ਹੈ ਕਿ ਕਾਰ ਵਿੱਚ ਸਵਾਰ ਹੋਣ ਵਾਲੇ ਚਾਰੋਂ ਲੋਕ ਗੁੱਜਰ ਬਰਾਦਰੀ ਤੋਂ ਸਬੰਧ ਰੱਖਦੇ ਸਨ ਤੇ ਇਹ ਨਾਕਾ ਤੋੜ ਕੇ ਕਿਉਂ ਦੌੜੇ ਤੇ ਇਸ ਨਾਕੇ ਨੂੰ ਤੋੜਨ ਪਿੱਛੇ ਉਹਨਾਂ ਦਾ ਕੀ ਮਨਸੂਬਾ ਸੀ। ਉਹਨਾਂ ਨੇ ਕਿਹਾ ਕਿ ਇਹ ਤਾਂ ਤਿੰਨ ਲੋਕਾਂ ਦੀ ਭਾਲ ਤੋਂ ਬਾਅਦ ਹੋਰ ਸਾਫ਼ ਹੋ ਜਾਵੇਗਾ। ਫਿਲਹਾਲ ਪੁਲਿਸ ਤਿੰਨਾਂ ਆਰੋਪੀਆਂ ਦੀ ਭਾਲ ਵਿੱਚ ਲੱਗੀ ਹੋਈ ਹੈ।
ਮਾਨਯੋਗ ਐਸਐਸਪੀ ਸੁਹੇਲ ਮੀਰ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਆਪਣਾ ਬਾਰਡਰ ਨੂੰ ਪੂਰਾ ਅਲਰਟ ਕੀਤਾ ਗਿਆ ਹੈ ਅਤੇ ਹਰ ਇੱਕ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਜੈਨ ਕਾਰ PB 08 3333 ਜੋ ਕਿ ਕੋਲੀਆ ਨਾਕੇ ਤੇ ਆਈ, ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਬਜਾਏ ਗੱਡੀ ਤੇਜ਼ ਭਜਾ ਲਈ ਅਤੇ ਨਾਕਾ ਤੋੜ ਕੇ ਭੱਜ ਗਏ। ਉਸ ਤੋਂ ਪਿੱਛਾ ਸਾਡੇ ਮੁਲਾਜ਼ਮਾਂ ਨੇ ਉਹਦਾ ਪਿੱਛਾ ਕੀਤਾ, ਲੇਕਿਨ ਉਹ ਆਪਣੀ ਗੱਡੀ ਭਜਾਉਣ ਵਿੱਚ ਕਾਮਯਾਬ ਹੋ ਗਏ। ਪਰੰਤੂ ਅੱਜ ਅਸੀਂ ਉਸ ਗੱਡੀ ਨੂੰ ਟਰੇਸ ਕਰ ਲਿਆ, ਉਹ ਗੱਡੀ ਅਸੀਂ ਕਬਜ਼ੇ ਵਿੱਚ ਲੈ ਲਈ ਹੈ ਅਤੇ ਗੱਡੀ ਦੇ ਵਿੱਚ ਸਵਾਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਵਿੱਚੋਂ ਇੱਕ ਸ਼ੌਕਤ ਅਲੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਵਿੱਚੋਂ ਬਾਕੀ ਜਿਹੜੇ ਇੱਕ ਮਿਰਜ਼ਾ ਅਲੀ, ਫਰਿਆਨ ਅਲੀ ਤੇ ਸੈਫ ਅਲੀ, ਇਹ ਅਸੀਂ ਅਜੇ ਗ੍ਰਿਫਤਾਰ ਕਰਨੇ ਆ। ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਨਾਕਾ ਤੋੜ ਕੇ ਕਿਉਂ ਭੱਜੇ ਸੀ। ਇਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅਗਾਂਹ ਅਸੀਂ ਬਰੀਕੀ ਦੇ ਨਾਲ ਪੁੱਛਗਿੱਛ ਕਰਾਂਗੇ, ਕਿਉਂਕਿ ਬਾਰਡਰ ਤੇ ਕਾਫੀ ਸਖਤੀ ਹੋਈ ਹੈ। ਬਾਰਡਰ ਤੇ ਆਪਣਾ ਜਿਹੜਾ ਕਾਫੀ ਸਖਤੀ ਹੋਣ ਦੇ ਕਾਰਨ ਜਿਹੜੀ ਚੈਕਿੰਗ ਚੱਲ ਰਹੀ ਆ ਤੇ ਇਹ ਜਿਹੜੇ ਸ਼ੱਕੀ ਵਿਅਕਤੀ ਆ, ਇਹ ਉੱਦਣ ਕਾਰ ਤੋੜ ਕੇ ਆਪਣਾ ਸਾਡੇ ਨਾਕੇ ਤੋੜ ਕੇ ਭੱਜੇ ਆ, ਜੋ ਇਹਨਾਂ ਦੀ ਅਸੀਂ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰਾਂਗੇ ਅਤੇ ਜੋ ਵੀ ਸਫਾ ਮਿਸਲ ਤੇ ਸ਼ਹਾਦਤ ਆਵੇਗੀ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।
ਸਰ, ਹੈ ਗੁੱਜਰ ਬਰਾਦਰੀ ਦੇ ਹੈਗੇ ਆ?
ਇਹ ਚਾਰੇ ਜਿਹੜੇ ਗੁੱਜਰ ਬਰਾਦਰੀ ਦੇ ਆ, ਇਹਨਾਂ ਨੇ ਉਹ ਨਾਕਾ ਤੋੜ ਕੇ ਭੱਜ ਗਏ ਸੀ, ਸੋ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.